ਸਤਿ ਸ਼੍ਰੀ ਅਕਾਲ ਜੀ ਤੇ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਨੇ ਧਰਮਿੰਦਰ ਸਿੰਘ ਕੋਟਲੀ ਜੀ ਤੇ ਜਸਵੀਰ ਸਿੰਘ ਜੀ, ਹੈੱਡ ਗ੍ਰੰਥੀ ਸ਼੍ਰੀ ਚਮਕੌਰ ਸਾਹਿਬ। ਸੋ ਇੱਕ ਕਿਸੇ ਦੀ ਪਰਸਨੈਲਿਟੀ ਨੂੰ ਸਮਝਣ ਦੇ ਲਈ ਸਾਨੂੰ ਥੋੜਾ ਜਿਹਾ ਕੁ ਸਮਾਂ ਦੇਣਾ ਪੈਂਦਾ ਹੈ, ਕਿਉਂਕਿ ਇਹ ਹੈੱਡ ਗ੍ਰੰਥੀ ਨੇ ਤਾਂ ਇਹਨਾਂ ਦੀ ਮੈਂ ਤੁਹਾਨੂੰ ਕੁਆਲੀਫਿਕੇਸ਼ਨ ਦੱਸਣਾ ਚਾਹਾਂਗਾ। ਵੈਸੇ ਤੁਸੀਂ ਖੁਦ ਦੱਸੋ ਆਪਣੇ ਮੂੰਹ ਨਾਲ ਤਾਂ ਉਹ ਜ਼ਿਆਦਾ ਬੈਟਰ ਹੈ। ਇਹ ਪੀ ਐਚ ਡੀ ਇਸ ਵੇਲੇ ਕਰ ਰਹੇ ਨੇ ਤੇ ਨਾਲ ਨਾਲ ਡਬਲ ਐਮ ਏ ਨੇ।
ਜੀ। ਜੀ।
ਤੇ ਮੈਨੂੰ ਦੱਸ ਦਿਓ ਵੀ ਕਿੰਨੀ ਕੁ ਮਿਹਨਤ ਕਰਕੇ ਅੱਜ ਦੇ ਟਾਈਮ ਜੇ ਕਿਸੇ ਨੇ ਅ, ਆਪਣਾ ਅ, ਗੁਰਬਾਣੀ ਦੇ ਪ੍ਰਚਾਰ ਵੱਲ ਵਧਣਾ, ਉਹਨੂੰ ਕਿੰਨੀ ਕੁ ਮਿਹਨਤ ਕਰਨੀ ਚਾਹੀਦੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜਿਵੇਂ ਆਪ ਜੀ ਨੇ ਕਿਹਾ ਕਿ ਇਹਨਾਂ ਸਥਾਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ, ਅ, ਜਿਸ ਅਹੁਦਿਆਂ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅ, ਬਖਸ਼ਿਸ਼ ਕੀਤੀਆਂ ਨੇ, ਵਾਕਈ ਬਹੁਤ ਵੱਡੇ ਅਹੁਦੇ ਆ, ਕਿਉਂਕਿ ਸ਼ਹੀਦਾਂ ਦੇ ਸਥਾਨ ਤੇ ਅ, ਬੈਠ ਕੇ ਬੋਲਣਾ, ਸੰਗਤ ਨੂੰ ਗੁਰਬਾਣੀ ਨਾਲ ਜੋੜਨ ਦੇ ਲਈ ਇੱਕ ਅ, ਵਿਸ਼ਾਲ ਗਿਆਨ ਦੀ ਜਾਂ ਵਿਸ਼ਾਲ ਪ੍ਰੇਮ ਦੀ ਜ਼ਰੂਰਤ ਹੁੰਦੀ ਹੈ।
ਹਾਂਜੀ, ਹਾਂਜੀ ਹਾਂਜੀ
ਸੋ ਜੇ ਅ, ਗੱਲ ਕਰੀਏ ਕਿ ਕਿੰਨੀ ਕੁ ਮਿਹਨਤ ਦੀ ਲੋੜ ਪੈਂਦੀ ਹੈ, ਤੇ ਉਹ ਉਹਦੇ ਲਈ ਤੇ ਅ, ਸਾਡੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਪੂੰਜੀ ਜਿਹੜੀ ਉਹ ਭਾਈ ਗੁਰਦਾਸ ਦੀਆਂ ਵਾਰਾਂ ਕਹੀਆਂ ਗਿਆ।
ਹਾਂਜੀ।
ਭਾਈ ਗੁਰਦਾਸ ਜੀ ਦਾ ਜਦੋਂ ਅਸੀਂ ਅ, ਅ, ਜੀਵਨ ਦੇਖਦੇ ਹਾਂ ਜਾਂ ਉਹਨਾਂ ਦੀਆਂ ਜਿਹੜੀਆਂ ਲਿਖਤਾਂ ਪੜ੍ਹਦੇ ਹਾਂ, ਤੇ ਉਹਨਾਂ ਦੇ ਸਵਈਏ ਤੇ ਵਾਰਾਂ ਇੰਨਾ ਕੁ ਅਥਾਹ ਸਮੁੰਦਰ ਹੈ ਕਿ ਉਹਨੂੰ ਜਦੋਂ ਕੋਈ ਇੱਕ ਵਾਰੀ ਪੜ੍ਹ ਲੈਂਦਾ ਹੈ, ਅ, ਉਹਨੂੰ ਵਿਚਾਰ ਲੈਂਦਾ ਹੈ, ਤੇ ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪੂੰਜੀ ਕਿਹਾ ਗਿਆ। ਪੂੰਜੀ ਮਤਲਬ ਚਾਬੀ ਕਿਹਾ ਗਿਆ, ਫਾਰਾ ਕੀ ਉਹ ਉਹ ਬਾਣੀ ਨੂੰ ਕਿਹਾ ਗਿਆ।
ਠੀਕ ਹੈ ਜੀ। ਹੂੰ।
ਸੋ ਇਸ ਅਸਥਾਨ ਦੀ ਸੇਵਾ ਤੋਂ ਪਹਿਲਾਂ ਦਾਸ ਨੂੰ ਸਤਿਗੁਰੂ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅ, ਸੰਥਿਆ ਜਿਹੜੀ ਉਹ ਤਕਰੀਬਨ ਚਾਰ ਸਾਲ ਦਾ ਕੋਰਸ ਜਿਹੜਾ ਉਹ ਅ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸੰਥਿਆ ਦਾ ਅ, ਕੀਤਾ ਹੈ।
ਕਰਨਾ। ਹੂੰ।
ਉਸ ਤੋਂ ਬਾਅਦ ਅ, ਅ, ਜਿਹੜੇ ਸਾਡੇ ਇਤਿਹਾਸਿਕ ਤੇ ਧਾਰਮਿਕ ਗ੍ਰੰਥ ਆ, ਅ, ਉਹਨਾਂ ਦਾ ਤਕਰੀਬਨ ਦੋ ਸਾਲ ਤੱਕ ਅ, ਉਸਤਾਦ ਜਨਾਂ ਕੋਲ ਅਧਿਐਨ ਕੀਤਾ ਜੀ।
ਹਾਂਜੀ, ਅਧਿਐਨ ਕਰਨਾ। ਠੀਕ ਹੈ ਜੀ।
ਅ, ਉਸ ਤੋਂ ਉਪਰੰਤ ਅ, ਨਾਲ ਜਿੱਥੇ ਅ, ਸਾਡੀ ਧਾਰਮਿਕ ਵਿੱਦਿਆ ਚੱਲਦੀ ਰਹੀ ਹੈ ਜੀ, ਉੱਥੇ ਨਾਲ ਅ, ਸੰਸਾਰਿਕ ਵਿੱਦਿਆ ਜਿਹੜੀ ਹੈ, ਅ, ਉਦੋਂ ਮੈਂ ਨਾਲ ਗ੍ਰੈਜੂਏਸ਼ਨ ਕੀਤੀ ਹੈ।
ਠੀਕ ਹੈ ਜੀ। ਹੂੰ।
ਗ੍ਰੈਜੂਏਸ਼ਨ ਤੋਂ ਬਾਅਦ ਫਿਰ ਮੈਂ ਅ, ਪਹਿਲੀ ਐਮਏ ਕੀਤੀ, ਅ, ਜਿਹੜੀ ਉਹ ਮੇਰੀ ਸੋਸ਼ਲ ਸਟੱਡੀ ਦੇ ਵਿੱਚ ਕੀਤੀ ਮੈਂ।
ਹੂੰ ਹੂੰ ਠੀਕ ਹੈ ਜੀ।
ਅ, ਨਾਲ ਜਦੋਂ ਮੈਂ ਸੋਸ਼ਲ ਸਟੱਡੀ ਦੇ ਵਿੱਚ ਐਮਏ ਕੀਤੀ ਤੇ ਨਾਲ ਅ, ਗੁਰਮਤਿ ਦੇ ਵਿੱਚ ਮੈਂ ਗਿਆਨੀ ਦਾ ਕੋਰਸ ਜਿਹੜਾ ਹੈ ਪਟਿਆਲਾ ਯੂਨੀਵਰਸਿਟੀ ਤੋਂ ਕੀਤਾ, ਉਹ ਮੈਂ ਫਿਰ ਨਾਲ ਕੀਤਾ ਜੀ।
ਉਹ ਵੀ ਨਾਲ ਕੀਤਾ। ਹੂੰ।
ਅ, ਉਸ ਤੋਂ ਬਾਅਦ ਸੈਕਿੰਡ ਐਮਏ ਜਿਹੜੀ ਮੈਂ ਦੂਜੀ ਐਮਏ ਕੀਤੀ, ਉਹ ਮੈਂ ਕੀਤੀ ਸਿੱਖ ਸਟੱਡੀ ਦੇ ਵਿੱਚ।
ਹੂੰ।
ਅ, ਉਹਦੇ ਵਿੱਚ ਜਦੋਂ ਐਮਏ ਕੀਤੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ, ਉੱਥੇ ਨਾਲ ਅ, ਗੱਤਕੇ ਦਾ ਕੋਰਸ ਜਿਹੜਾ ਉਹ ਕੀਤਾ ਔਰ ਨਾਲ ਲੈਂਗੁਏਜ ਜਿਹੜੀਆਂ ਨੇ ਅ, ਉਹਨਾਂ ਦੇ ਵਿੱਚ ਦਿਲਚਸਪੀ ਥੋੜੀ ਰੁਚੀ ਬਣੀ, ਉਹਨੂੰ ਪੜ੍ਹਨ ਦਾ ਯਤਨ ਕੀਤਾ, ਸਮਝਣ ਦਾ ਕੀਤਾ
ਹੂੰ। ਕਿਉਂਕਿ ਇੱਕ ਨਾ ਇਦਾਂ ਹੀ ਕਿਆਸ ਰਾਏ ਬਣਾਈ ਹੋਈ ਹੈ ਵੀ ਬੰਦੇ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ ਆ।
ਜੀ।
ਇਸ ਕਰਕੇ ਮੈਂ ਹੁਣ ਇੱਕ ਰਿਸਰਚ ਸ਼ੁਰੂ ਕੀਤੀ ਹੈ।
ਜੀ।
ਆਪਾਂ ਸਭ ਨੂੰ ਦੱਸਾਂਗੇ ਵੀ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਅੱਗੇ ਆਉਣ ਲਈ। ਇੱਕ ਜਨਰਲ ਨੌਲੇਜ ਬਹੁਤ ਮੈਟਰ ਕਰਦੀ ਹੈ।
ਜੀ।
ਜਿੰਨੀ ਹਿਸਟਰੀ ਹੈ, ਅੱਜ ਕੱਲ੍ਹ ਆਪਣੀ ਹਿਸਟਰੀ ਦੇ ਵਿੱਚ ਕਈ ਵਾਰ ਕੋਈ ਇਤਿਹਾਸਕਾਰ ਕੁਝ ਦੱਸਦਾ, ਕੁਝ ਦੱਸਦਾ, ਉਹਦੇ ਲਈ ਵੀ ਇੱਕ ਮੈਂ ਕਹਿੰਦਾ ਵੀ ਅ, ਚਰਚਾਵਾਂ ਹੋਣੀਆਂ ਬਹੁਤ ਜ਼ਰੂਰੀ ਹੈ।
ਜੀ। ਨਹੀਂ, ਬਿਲਕੁਲ ਜ਼ਰੂਰੀ, ਬਿਲਕੁਲ ਤੁਹਾਡੀ ਅ, ਦਰੁਸਤ ਗੱਲ ਹੈ ਕਿ ਜਦੋਂ ਅਸੀਂ ਇਤਿਹਾਸ ਦੀ ਕੋਈ ਲੜੀ ਛੂਹਦੇ ਹਾਂ ਤੇ ਉਸ ਇਤਿਹਾਸ ਨੂੰ ਇੱਕ ਫਾਰ ਰਿਸਰਚ ਜਦੋਂ ਅਸੀਂ ਵੇਖਦੇ ਹਾਂ ਤੇ ਸਾਡਾ ਨਜ਼ਰੀਆ ਕੁਝ ਹੋਰ ਹੁੰਦਾ ਹੈ। ਪਰ ਜਦੋਂ ਅਸੀਂ ਸਿੱਖ ਸਰੋਤਾਂ ਜਾਂ ਕੋਈ ਇਤਿਹਾਸਿਕ ਸਰੋਤਾਂ ਤੋਂ ਦੇਖਦੇ ਹਾਂ ਤੇ ਸਾਡਾ ਨਜ਼ਰੀਆ ਕੁਝ ਹੋਰ ਹੁੰਦਾ ਹੈ।
ਹੂੰ ਹੂੰ
ਕਈ ਵਾਰ ਅ, ਕਈ ਇਤਿਹਾਸਿਕ ਸਰੋਤ ਇਹੋ ਜਿਹੇ ਨੇ ਜਿਨ੍ਹਾਂ ਦੇ ਅ, ਜਿਹੜੇ ਮੁੱਖ ਜਿਹੜੇ ਜਾਂ ਮੇਨ ਮੁੱਖ ਸੋਮੇ ਜਿਹੜੇ ਨੇ ਅ, ਉਹ ਸਾਡੇ ਕੋਲ ਅਵੇਲੇਬਲ ਨਹੀਂ ਗੇ।
ਅੱਛਾ ਜੀ।
ਉਹਨਾਂ ਦੀਆਂ ਕਾਪੀਜ਼ ਜਿਹੜੀਆਂ ਹੈਗੀਆਂ ਨੇ ਜਾਂ ਉਹਨਾਂ ਦੇ ਆਪਾਂ ਕਹਿ ਲਈਏ ਕਿ ਟਰਾਂਸਲੇਸ਼ਨਸ ਜਿਹੜੀਆਂ ਹੈਗੀਆਂ ਨੇ ਅਦਰ ਲੈਂਗੁਏਜ ਦੇ ਵਿੱਚ, ਉਹ ਸਾਡੇ ਕੋਲ ਅਵੇਲੇਬਲ ਨੇ। ਪਰ ਜਦੋਂ ਇੱਕ ਭਾਸ਼ਾ ਤੋਂ ਦੂਜੀ ਭਾਸ਼ਾ ਦੇ ਵਿੱਚ ਗੱਲ ਪ੍ਰਵੇਸ਼ ਕਰਦੀ ਹੈ, ਉਹ ਗੱਲ ਦੇ ਕਹਿਣ ਤੇ ਸਮਝਣ ਦਾ ਨਜ਼ਰੀਆ ਜਿਹੜਾ ਕਿਤੇ ਨਾ ਕਿਤੇ ਬਦਲ ਜਾਂਦਾ ਹੈ।
ਨਜ਼ਰੀਆ ਬਦਲ ਜਾਂਦਾ, ਪਰਸਪੈਕਟਿਵ ਚੇਂਜ ਹੋ ਜਾਂਦੇ ਨੇ।
ਹਾਂ, ਉਹ ਉਹਦੇ ਵਿੱਚ ਇਸ ਗੱਲ ਨੂੰ ਅਹ, ਮੇਰੇ ਖਿਆਲ 'ਚ ਸਾਨੂੰ ਜ਼ਰੂਰ ਸਮਝਣਾ ਚਾਹੀਦਾ ਹੈ ਕਿ ਜਦੋਂ ਅਸੀਂ ਸਿੱਖੀ ਦੀ ਜਾਂ ਸਿਧਾਂਤ ਦੀ ਗੱਲ ਕਰਨੀ ਹੈ ਜਾਂ ਇਤਿਹਾਸ ਦੀ ਗੱਲ ਕਰਨੀ ਹੈ ਤੇ ਕਸਵੱਟੀ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ। ਸੋ ਇਹ ਸਨ ਜੀ ਸ਼੍ਰੀ ਚਮਕੌਰ ਸਾਹਿਬ ਤੋਂ ਹੈੱਡ ਗ੍ਰੰਥੀ ਜਸਵੀਰ ਸਿੰਘ ਜੀ। ਇੱਕ ਪੂਰਾ ਪੋਡਕਾਸਟ ਮੈਂ ਲੈ ਕੇ ਆ ਰਿਹਾ ਅੱਗੇ। ਸੋ ਜਿਹੜੇ ਵੀ ਸਾਡੇ ਮਹਾਨ ਸ਼ਖਸੀਅਤਾਂ ਨੇ, ਵਿਦਵਾਨ ਨੇ, ਉਹਨਾਂ ਨਾਲ ਗੱਲ ਕਰਾਂਗੇ ਤੇ ਬਹੁਤ ਕੁਝ ਸਿੱਖਣ ਨੂੰ ਸਾਨੂੰ ਉਹਨਾਂ ਤੋਂ ਮਿਲੇਗਾ। So stay tune, keep watching. ਸਤਿ ਸ਼੍ਰੀ ਅਕਾਲ ਜੀ।